ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਬਾਈ ਪ੍ਰਦੀਪ ਦੇ ਘਰੋਂ ਇਹ ਵੀਡੀਓ ਬਣ ਰਹੀ ਹੈ ਤੇ ਇੱਥੇ ਹਰ ਟਾਈਮ ਗਾਵਾਂ ਨਾਲ ਮੱਝਾਂ ਵੀ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਵੀਡੀਓ 'ਚ ਤੁਸੀਂ ਗਾਵਾਂ ਦੇਖੋਗੇ ਤੇ ਗਾਵਾਂ ਜਿਹੜੀਆਂ ਉਹ ਵਿੱਚੋਂ ਕੁਛ ਨਗ ਸੂਏ ਸੁਆਏ ਤੇ ਕੁਛ ਤੁਹਾਨੂੰ ਗੱਭਣ ਦਿਖਾ ਦੇਣੇ ਆ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਪਸ਼ੂ ਜਿਹੜਾ ਤੁਸੀਂ ਖਰੀਦਣਾ ਚਾਹੋ ਉਹਦੀ ਤਸੱਲੀ ਆ ਕੇ ਕਰ ਸਕਦੇ ਹੋ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਇਹ ਉਸ ਗਾਵਾਂ ਇਸ ਸਾਈਡ ਤੇ ਵੀ ਹੈ। ਸੋ ਆਓ ਜਾਣਕਾਰੀ ਬਾਈ ਤੋਂ ਲਈਏ ਇਹਨਾਂ ਸੰਬੰਧੀ ਇੱਕ ਇੱਕ ਕਰਕੇ ਤੇ ਫਿਰ ਨਾਲ ਤੁਹਾਨੂੰ ਇਹ ਤੋਰ ਕੇ ਦਿਖਾਉਂਦੇ ਜਾਵਾਂਗੇ। ਪ੍ਰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਗਾਵਾਂ ਦਿਖਾ ਦਿੰਦੇ ਆ ਪਹਿਲਾਂ।
16-17 ਮੈੜਾਂ ਨੇ ਬਾਈ।
ਠੀਕ ਹੈ, ਸ਼ੁਰੂਆਤ ਪਹਿਲੇ ਨੰਬਰ ਤੇ ਕਰ ਲੈਂਦੇ ਆ ਬਾਈ।
ਹਾਂਜੀ ਹਾਂ ਬਾਈ, ਇਹ ਬਾਈ ਤਾਜੀ ਸੂਈ ਆ ਪਰਸੋਂ ਤੇ 25 ਕਿਲੋ ਬੋਲੀ ਤਿਆਰ ਹੈ ਇਹਦੇ ਥੱਲੇ ਹੁਣ।
ਠੀਕ ਹੈ, ਠੀਕ ਹੈ।
ਹਾਂ, ਰੇਟ ਬਾਈ ਜੀ 1,35,000 ਰੁਪਏ।
ਰੇਟ ਇਹਦਾ ਕੀ ਰਹਿਣਾ? 1 ਲੱਖ।
ਰੇਟ ਤਾਂ ਬਾਈ ਐ ਵੀ ਆਪਾਂ ਗਾਂ ਗਾਂ ਦੀ ਰੇਟ ਹੋਵੇ, ਇਹ ਤਾਂ ਹੈ ਨਹੀਂ ਵੀ ਆਪਾਂ ਫਾਲਤੂ 2 ਲੱਖ ਮੰਗ ਲਓ ਹਨਾ, ਉਹ ਕਰ ਲਓ। ਤੇ ਦੁੱਧ ਵੀ ਵੱਛੀ 35 ਕਿਲੋ ਦੁੱਧ ਨਾਰਮਲ ਜਮਾ ਜੈਨੂਅਨ ਦੇ ਦੂਗੀ।
ਰੇਟ ਕਿੰਨਾ ਬੋਲਿਆ?
1,35,000 ਰੁਪਏ ਜੀ।
ਖੋਲੀ ਵੀਰੇ ਨੂੰ।
ਆਈ ਮਾੜਾ ਜਿਹਾ।
ਸੋ ਦੋਸਤੋ ਤੋਰ ਕੇ ਦਿਖਾਉਣੇ 1,35,000 ਰੇਟ
ਵੱਡੇ ਢਾਂਚੇ ਦੀ ਵਹਿੜ ਆ ਬਾਈ, 6 ਦੰਦ ਦਾ, ਦੂਜਾ ਸੂਆ। ਚਵਾਈ ਚਾਹੇ ਹੱਥੀ ਵਾਲਾ ਲੈ ਜੇ ਚਾਹੇ ਮਸ਼ੀਨ ਵਾਲਾ ਲੈ ਜੇ।
ਸਹੀ ਹੈ। ਸੋ 25 ਕਿਲੋ ਦੁੱਧ ਤੋਂ ਸ਼ੁਰੂਆਤ ਹੈ, ਆਸ ਹੈ ਵੀ ਸੋਹਣਾ ਦੁੱਧ ਦੇਊਗੀ। 1,35,000 ਰੇਟ। ਵੱਡੇ ਢਾਂਚੇ ਦੀ ਗਾਂ, ਭਲੂਣ ਹਵਾਨੇ ਤੇ ਹਜੇ ਹੈਗੀ ਹੈ। ਲਿਆ ਵਾਪਸ ਬਾਈ। ਸੋ ਇਹ ਪਹਿਲੇ ਨੰਬਰ ਤੇ ਜਿਹੜੀ ਗਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਇੱਕ ਕਰਕੇ ਨਗ ਤੁਹਾਨੂੰ ਕਾਫੀ ਸਾਰੇ ਦਿਖਾ ਦੇਣੇ ਆ। ਪ੍ਰਦੀਪ, ਇਹ ਤੋਂ ਅੱਗੇ 2 ਨੰਬਰ ਤੇ ਬਾਈ।
ਅੱਗੇ ਜਿਹੜੀ ਵੱਛੀ ਆ ਬਾਈ, ਇਹ ਵੀ ਅੱਜ 2 ਦਿਨਾਂ ਦੀ ਸੂਈ ਆ ਤਾਜੀ, ਬਹੁਤ ਵਧੀਆ ਵੱਛੀ ਆ ਬਾਈ।
ਠੀਕ ਹੈ।
ਅੱਗੇ ਵਧੀਆ ਕੇਅਰ ਵਾਲੇ ਭਰਾ ਕੋਲੇ ਬਾਕੀ ਤਾਂ 28-29 ਕਿਲੋ ਦੁੱਧ ਇਹਨੇ ਦੇ ਦੇਣਾਗਾ। ਤੇ ਹੁਣ ਸਟਾਰਟਿੰਗ ਵੀ 20 ਕਿਲੋ ਬੋਲੀ ਤੋਂ ਸਟਾਰਟ ਆ।
ਠੀਕ ਹੈ। ਕੀ ਰੇਟ ਰਹੂਗਾ ਇਹਦਾ?
ਰੇਟ ਦਾ 1,10,000 ਰੁਪਏ ਬੈਠਦਾ ਬਾਈ।
ਖੋਲੀ ਵੀਰੇ।
ਖੋਲ ਬਾਈ ਕਰਾਂ।
1,10,000 ਦੋਸਤੋ। ਇਹ ਬਰੀਕੀਆਂ ਚ ਹੈ,
ਬਹੁਤ ਵਧੀਆ ਬਰੀਕ ਬੱਚੀ ਆ ਬਾਈ,
ਹਵਾਨਾ ਜਿਹੜਾ ਫਿਟਿੰਗ ਵਾਲਾ। ਦੇਖੋ ਢਾਂਚਾ ਗਾੜੀ ਦੇਖ ਸਕਦੇ ਹੋ ਤੁਸੀਂ। ਥੋੜੀ ਗਰਮੀ ਦੀ ਰੁੱਤ ਲਿਆ ਵੀਰੇ ਵਾਪਸ। ਜਿਵੇਂ ਜਿਵੇਂ ਮੌਸਮ ਖੁੱਲੂਗਾ, ਮਤਲਬ ਮੀਂਹ ਪੈਣ ਲੱਗਣਗੇ ਤੇ ਪਸ਼ੂ ਵੱਧ ਪੱਠਾ ਨੀਰਾ ਖਾਊਗਾ, ਉਹਦੇ ਨਾਲ ਢਾਂਚੇ ਵੀ ਸੋਹਣੇ ਲੱਗਣਗੇ ਤੇ ਦੁੱਧ ਵੀ ਦੇਣਗੇ।
ਬਹੁਤ ਸੋਹਣੀ ਵੱਛੀ ਆ ਬਾਈ। ਅੱਗੇ ਜਿੱਦਾਂ ਮੌਸਮ ਵਾਲਾ ਜਦੋਂ ਸਰਦੀਆਂ ਲਾ ਗਏ, ਇਹੋ ਜਿਹੀ ਵੱਛੀ ਕਈ ਵਾਰ 30 ਤੋਂ ਪਾਰ ਵਗ ਜਾਂਦੀ ਆ। ਵੀ ਬਰੀਕ ਇੰਨੀ ਕਾ, ਕੁਆਲਿਟੀ ਇੰਨੀ ਜ਼ਿਆਦੇ ਆ, ਬਹੁਤ ਵਧੀਆ, ਕਿਉਂਕਿ ਦੁੱਧ ਦਾ ਬਾਈ ਨਸਲ ਨਹੀਂ ਦੇਣਾ ਹਨਾ।
ਸੋ ਇਹ 2 ਨੰਬਰ ਤੇ ਦਿਖਾ ਰਹੇ ਸੀ ਤੁਹਾਨੂੰ। 3 ਨੰਬਰ।
ਅੱਗੇ ਬੈਠ ਵੀ ਬਾਈ ਤਾਜੀ ਸੂਈ ਆ, ਅੱਜ 2 ਦਿਨਾਂ ਦੀ ਸੂਈ ਆ, 18-19 ਕਿਲੋ ਬੋਲੇ ਤੋਂ ਸਟਾਰਟ ਆ। ਇਹ ਦੇ ਦਾਂਗੇ ਬਾਈ ਜੀ 1.15 ਦੀ।
ਠੀਕ ਹੈ।
ਅੱਗੇ ਜਿਹੜੀ ਇਹ ਬੈੜ ਆ ਬਾਈ, ਇਹਦਾ ਦੁੱਧ ਮਾਲਕਾਂ ਨੇ ਆਪਾਂ ਨੂੰ ਦੱਸਿਆ ਵੀ 35 ਤੋਂ 36 ਕਿਲੋ ਦੁੱਧ ਪਹਿਲੇ ਸੂਏ ਚ ਹੋਇਆਗਾ।
ਹੂੰ।
ਖੋਲੀ ਬਾਈ। ਤੇ ਹੁਣ ਦੂਜਾ ਸੂਆ ਬਾਈ ਇਹਨੇ ਸੂਣਾਗਾ।
ਠੀਕ ਹੈ।
ਤੇ ਦੁੱਧ ਦੀ ਰਿਪੋਰਟ ਵੀ ਚਲੋ ਬਾਕੀ ਆਪਾਂ ਕਹਿੰਦੇ ਆ ਵੀ ਜਿਹੜੇ ਵੀ ਭਰਾ ਲਊਗਾ ਆਪਣੀ ਸਮਝ ਨਾਲ ਲੈ ਜਾਵੇ, ਆਪਾਂ ਕਿੰਨਾ ਚੋਲਾਂਗੇ।
ਹੂੰ।
ਤੇ ਰੇਟ ਬਾਈ ਇਹਦਾ ਵਾਜਬ ਰਹਿਣਾ 1,40,000 ਰੁਪਏ। ਬਹੁਤ ਵੱਡੇ ਢਾਂਚੇ ਦੀ ਬੈੜ।
140 ਦੀ ਵੱਡੀ ਗਾਂ ਦੋਸਤੋ, ਕਲੀਅਰ ਦਿਸਦੀ ਹੈ। ਪ੍ਰਦੀਪ, ਇਹ ਦਿਨ ਕਿੰਨੇ ਕੁ ਲੈ ਸਕਦੀ ਹੈ?
ਹਫਤਾ ਲਊ ਬਾਈ। ਬੈੜ ਤਾਂ ਪੂਰੀ ਬਾਈ ਮਜ਼ਬੂਤ ਬੈੜ ਆ। ਇਹਦੀ ਮੰਨ ਲਾ ਡੀਟੋ ਕਾਪੀ ਪਹਿਲਾਂ ਆਪਾਂ ਹਫਤਾ ਕੁ ਪਹਿਲਾਂ ਵੇਚੀ ਆ, ਚਲੋ ਆਪਣੀ ਵੀ ਖਰੀਦ ਮਹਿੰਗੀ ਸੀ ਉਹਦੀ ਬੈੜ ਦੀ 170 ਦੀ।
ਇੱਕ ਹਫ਼ਤਾ ਹੂੰ ਹੂੰ।
ਕਹਿੰਦਾ ਮੈਂ ਵੀ ਬੈੜ ਵਧੀਆ, ਹੱਥੀ ਚਵਾਈ ਵਾਲਾ ਥਣ ਵੀ ਲੱਗਿਆ, ਬਹੁਤ ਸੋਹਣੀ ਬੈੜ ਆ। ਜਿਹੜੇ ਭਰਾ ਦੇ ਜਾਊਗੀ ਆਪਦਾ ਮੁੱਲ ਮੋੜੂਗੀ।
ਠੀਕ ਹੈ। ਇਹਦੋਂ ਅੱਗੇ ਪ੍ਰਦੀਪ ਜਿਹੜੀ ਗਾਂ ਖੜੀ ਹੈ।
ਤੇ ਜਿਹੜੀ ਇਹ ਬੈੜ ਆ ਗਈ ਬਾਈ ਅੱਗੇ, ਇਹਨੇ ਬਹੁਤ ਸੋਹਣਾ ਦੁੱਧ ਫਾਰਮ ਚੋਂ ਬਾਈਆਂ ਨੇ ਦੱਸਿਆ ਵੀ 42 43 ਕਿਲੋ ਦੁੱਧ ਵੀ ਆਪਣੇ ਦਾ ਚੋਇਆਗਾ।
ਹੂੰ। ਹੂੰ।
ਤੇ ਬੈੜ ਇਹ ਵੀ ਬਾਈ ਟੌਪ ਹੀ ਆ। ਇਹ ਬੈੜ ਦੇ ਦਾਂਗੇ ਬਾਈ 1.5 ਲੱਖ ਰੁਪਏ ਦੀ। ਬਾਕੀ ਐਂ ਬਾਈ ਜਦੋਂ ਵੀ ਭਰਾ ਕੋਈ ਦੂਰੋਂ ਚੱਲ ਕੇ ਆਉਂਦਾ, ਆ ਕੇ ਉਹਦੀ ਮਿਹਨਤ ਪੱਲੇ ਪੈਂਦੀ ਹੈ ਨਾ।
ਸਹੀ ਹੈ।
ਕਿ ਨਸਲ ਜਾਤ ਇੰਨੀ ਵਧੀਆ ਕਿ ਬਾਈ ਤਿਆਰ ਬਹੁਤ ਹੋਣੀ ਆ ਇਹ।
ਹੂੰ।
ਤੇ ਅੱਗੇ ਜਿਹੜੀ ਇਹ ਬੈੜ ਆ ਗਈ ਬਾਈ, ਇਹਦਾ ਵੀ ਹਫਤੇ ਦੀ ਕੱਚੀ ਆ, ਦੁੱਧ 25 26 ਕਿਲੋ ਦਿੱਤਾ ਹੋਇਆ। ਇਹ ਦੇ ਦਾਂਗੇ 1,13,000 ਦੀ ਬਾਈ ਬੈੜ।
ਰੇਟ ਇਹਦਾ? ਠੀਕ ਹੈ।
ਅੱਗੇ ਇਹ ਬੱਚੀ ਦੇ ਦਾਂਗੇ ਬਾਈ ਜੀ 1,05,000 ਦੀ, ਦੁੱਧ 26 27 ਕਿਲੋ ਇਹਨੇ ਦਿੱਤਾ।
ਖੋਲੀ ਇਹਨੂੰ ਬਈ ਯਾਰ।
ਖੋਲ ਦੇ
ਦੋਸਤੋ, 1,05,000 ਚ ਚੰਗਾ ਥਣ, ਫਿਟਿੰਗ ਵਾਲਾ ਹਵਾਨਾ ਹੈ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ।
ਬਾਈ। ਭਲਾ ਪਾਉਣ ਲੱਗ ਗਈ, ਬਸ ਇਹ ਥੋੜੇ ਦਿਨਾਂ 'ਚ ਹੀ ਬਸ ਬੱਚਾ ਕੱਢ ਦੇਣਾ ਇਹਨੇ ਬਾਹਰ।
ਠੀਕ ਹੈ। ਲਿਆ ਵਾਪਸ ਬਈ ਇੱਥੋਂ। ਕਮਾਲ।
ਬਹੁਤ ਸੋਹਣੇ ਢਾਂਚੇ ਦੀ ਬੱਚੀ ਆ ਬਾਈ,
1,05,000 ਚ ਦੁੱਧ ਵਾਲੀ ਵੈੜ ਹੈ, ਬਾਕੀ ਕੋਲੋਂ ਆ ਕੇ ਦੇਖ।
ਬਹੁਤ ਸ਼ਾਨਦਾਰ ਬੈੜ ਆ ਬਾਈ। ਬਾਕੀ ਹੋਰ ਆ ਬਾਈ, ਜਦੋਂ ਵੀ ਭਰਾ ਕਿਤੋਂ ਦੂਰੋਂ ਚੱਲ ਕੇ ਆਉਂਦਾ, ਅੱਜ ਕੱਲ ਅੱਗੇ ਵਾਲਾ ਟਾਈਮ ਗਿਆ ਬਾਈ, ਅੱਗੇ ਵਾਲਾ ਕਹਿੰਦਾ ਦਰਮਿਆਨੀ ਜੀ ਲੈ ਲਓ। ਹੁਣ ਤਾਂ ਜੇ ਕਿਸੇ ਭਰਾ ਨੇ ਇੱਕ ਵੀ ਲੈਣੀ, ਉਹ ਵੀ ਇਹ ਕਹਿੰਦਾ ਵੀ ਚੰਗੀ ਲਵਾਂਗੇ।
ਹੂੰ। ਇਹਦੀ ਕੀ ਡਿਟੇਲ?
ਇਹ ਬੈੜ ਬਾਈ ਦੇ ਦਾਂਗੇ 1,40,000 ਰੁਪਏ ਦੀ।
ਠੀਕ ਹੈ।
ਤੇ ਦੂਜਾ ਸੂਆ ਬੱਚੀ ਬਾਈ ਸੂੰਦੀ ਆ ਇਹ।
ਹੂੰ।
ਤੇ ਦੁੱਧ ਵੀ ਸੋਹਣਾ, ਮਾਲਕਾਂ ਨੇ ਦੱਸਿਆ ਵੀ 28 ਤੋਂ 30 ਕਿਲੋ ਦੁੱਧ ਪਲੂਣ ਨੇ ਚੋਇਆ।
ਤੋਰ ਦੇ ਬਾਈ। ਸੋ ਦੂਜਾ ਸੂਆ ਸੂ। ਰੇਟ ਪ੍ਰਦੀਪ ਇਹਦਾ ਕਿੰਨਾ?
ਇਹਦਾ 1,45,000 ਰੁਪਏ ਬਾਈ। ਬਹੁਤ ਵਧੀਆ ਢਾਂਚੇ ਦੀ ਬੈੜ ਆ ਬਾਈ।
ਠੀਕ ਹੈ। ਸੋ 1,45,000 ਇਹਦਾ ਰੇਟ ਆ। ਲਿਆ ਵੀਰੇ ਵਾਪਸ। ਬਾਕੀ ਇਹ ਜਿੰਨੇ ਵੀ ਪਸ਼ੂ ਤੁਹਾਨੂੰ ਦਿਖਾਈ ਦੇ ਇੱਥੇ, ਧਿਆਨ ਚ ਲਿਆ ਦੇਣਾ ਵੀ ਸੌਦੇ ਹਰ ਰੋਜ਼ ਹੀ ਹੁੰਦੇ ਆ। ਜਿੰਨੇ ਕਿ ਇੱਥੇ ਪਸ਼ੂ ਆਉਂਦੇ, ਉਨੀ ਗਿਣਤੀ ਚ ਗਾਹਕ ਵੀ ਹਰ ਰੋਜ਼ ਪਹੁੰਚਦੇ ਆ। ਆ ਕੇ ਦੇਖਿਆ ਕਰੋ ਪਸ਼ੂ, ਸੌਦੇ ਸਾਰੇ ਹੁੰਦੇ ਹੀ ਆ। ਮਤਲਬ ਕਈ ਵਾਰ ਰੇਟ ਸੁਣ ਕੇ ਕੋਈ ਭਰਾ ਸੋਚੇ ਵੀ ਆ ਕੇ ਪਸ਼ੂ ਦੇਖੋ ਕੋਲੋਂ, ਫਿਰ ਰੇਟ ਵੀ ਜੱਜ ਜਾਂਦਾ।
ਬਾਕੀ ਬਾਈ ਹੋਰ ਆ ਬਾਈ, ਜਿੰਨੇ ਵੀ ਪਸ਼ੂ ਨੇ ਸਿਲੈਕਟਡ ਜੇ ਪੀਸ ਨੇ, ਵੀ ਜਿੰਨੇ ਜਾਨਵਰ ਆਪਾਂ ਦਿਖਾਵਾਂਗੇ, ਦੇਖੋ ਆਪਣੇ ਨਾਲੋਂ ਸਾਰੇ ਭਰਾ ਸਮਝਦਾਰ ਨੇ ਵੀ ਹਰੇਕ ਭਰਾ ਨੂੰ ਨੌਲੇਜ ਆ, ਕਿਉਂਕਿ ਜਿਹੜੇ ਵੀਰਾਂ ਨੂੰ ਪਤਾ ਹੈਗਾ ਵੀ ਚੰਗੀ ਬੈੜ ਆ ਬਾਈ, ਇੱਕ 25 30 ਤੋਂ ਘੱਟ ਅੱਜ ਦੇ ਟਾਈਮ ਚ ਆਉਂਦੀ ਨਹੀਂ।
ਹੂੰ ਹੂੰ।
ਚਾਹੇ ਗਰਮੀ ਆ।
ਪ੍ਰਦੀਪ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਦੁੱਧ 32 33 ਕਿਲੋ ਵੈੜ ਦਾ ਦਿੱਤਾ ਹੋਇਆ ਹੈਗਾ।
ਹੂੰ
ਹੁਣ ਦੂਜਾ ਸੂਆ ਇਹਨੇ ਸੂਣਾ ਬਾਈ, ਤੇ ਦੁੱਧ ਪਾ ਦੂਗੀ ਵੱਛੀ 35 ਕਿਲੋ ਤੋਂ ਬਾਹਰ, ਜਮਾ ਜੈਨੂਅਨ ਨਾਰਮਲ ਦੁੱਧ ਪਾ ਦੂ।
ਹੂੰ
ਹਲੇ ਬਾਈ ਹਫਤਾ 10 ਦਿਨ ਨਾਰਮਲ ਪਏ ਆ।
ਰੇਟ ਇਹਦਾ ਕੀ ਰਹਿਣਾ?
ਇਹ ਦੇ ਦਾਂਗੇ ਬਾਈ ਜੀ 1.30 ਦੀ।
ਸਿੱਧੀ ਤੋਰ ਲੰਬੀ। ਕਿੰਨੇ ਦੀ ਬਾਈ?
1.30 ਦੀ ਜੀ।
1,30,000 ਦੀ।
ਢਾਂਚਾ ਦੇਖੋ ਬਾਈ ਕਿੰਨਾ ਵਧੀਆ।
ਲਿਆ ਬਾਈ। ਦੋਸਤੋ, ਹਵਾਨਾ ਉੱਪਰੋਂ ਅੱਗੋਂ ਪੂਰਾ ਚੰਗਾ ਹੈ। 1,30,000 ਚ ਸੋਹਣੇ ਹਵਾਨੇ ਦੀ ਇਹ ਗਾਂ ਹੈ। ਇਹਦਾ ਢਾਂਚਾ ਵੀ ਮਜ਼ਬੂਤ ਰਹਿਣਾ ਕਿਉਂਕਿ ਬਾਹਲੀ ਐਕਸਟਰਾ ਲੰਬੀ ਨਹੀਂ ਗੀ, ਉੱਚੀ ਨਹੀਂ ਸੌਰੀ, ਪਰ ਲੰਬਾਈ ਬਹੁਤ ਹੈ ਤੇ ਬਹੁਤ ਸੋਹਣੀ ਹਾਈਟ ਘਰੇ ਰੱਖਣ ਵਾਲੇ ਵੀਰਾਂ ਵਾਸਤੇ। ਫਿੱਟ ਜੀ ਬਾਡੀ ਦੀ ਹੈ।
ਬਹੁਤ ਵਧੀਆ ਬਾਈ ਜਿਹੜਾ ਬਾਈ ਨਾੜਾ ਨੂੜਾ ਲੇਵੇ ਤੇ ਹੋਰ ਸਰੀਰਕ ਢਾਂਚਾ। ਬਾਕੀ ਬਾਈ ਜਿੰਨੀਆਂ ਵੀ ਵਹਿੜਾਂ ਆਪਾਂ ਪਹਿਲਾਂ ਵੀ ਦਿਖਾਈਆਂ ਨੇ, ਸਾਰੀਆਂ ਵਧੀਆ ਸ਼ਾਨਦਾਰ ਵਹਿੜਾਂ ਨੇ ਵੀ, ਸਾਫ ਸੁਥਰੀਆਂ ਵਧੀਆ ਢਾਂਚੇ ਦੀਆਂ।
ਹੂੰ ਹੂੰ
ਅੱਗੇ ਬਾਈ ਇਹ ਵਹਿੜ ਦੇ ਦਾਂਗੇ 1 ਲੱਖ ਤੇ ਆਪਾਂ 15,000 ਦੀ।
ਇਹਦੀ ਕੀ ਡਿਟੇਲ?
ਦੂਜਾ ਸੂਆ ਇਹਨੇ ਵੀ ਸੂਣਾ, ਖੋਲੀ ਪੁੱਤ ਜਲਦੀ। ਤੇ ਇਹ ਵੀ ਦੁੱਧ ਬਾਈ ਸੋਹਣਾ ਦੇ ਦੂਗੀ, 30 ਕਿਲੋ ਦੁੱਧ ਜਾਂ ਵੱਛੀ ਦੇ ਦੂਗੀ ਇਹ।
ਹੂੰ
ਇਹ ਵੀ ਬਹੁਤ ਪਿਆਰੀ ਵਹਿੜ ਆ ਬਾਈ। ਬਾਕੀ ਜਿੰਨੀਆਂ ਵਹਿੜਾਂ ਨੇ ਬਾਈ ਸਾਰੀਆਂ ਹੱਥਾਂ ਵਾਲੇ ਚੋਣ ਵਾਲੇ ਵੀ ਥਣ ਬੜੇ ਵਧੀਆ ਨੇ, ਮਸ਼ੀਨ ਵਾਲੇ ਵੀ।
ਲਿਆ ਵੀਰੇ। ਠੀਕ ਹੈ ਪ੍ਰਦੀਪ, ਇਹਦੋਂ ਅੱਗੇ ਲਾਸਟ ਤੇ।
ਜਿਹੜੀ ਇਹ ਵਹਿੜ ਆ ਬਾਈ, ਇਹਦਾ 27 ਕਿਲੋ 28 ਕਿਲੋ ਦੁੱਧ ਦੱਸਿਆ ਬਾਈਆਂ ਨੇ ਆਪਾਂ ਨੂੰ ਵੀ ਚਵਾਈ ਹੋਈ, ਜਿਹੜੀ ਇਹ ਚੋਇਆ ਹੋਇਆ 10 ਕੁ ਦਿਨਾਂ ਦੀ ਕੱਚੀ ਹੈ।
ਹੂੰ
ਇਹ 1.25 ਲੱਖ ਦੀ ਵਹਿੜ ਦੇ ਦਾਂਗੇ। ਬਾਕੀ ਹੋਰ ਆ ਬਾਈ, ਜਦੋਂ ਵੀ ਵੀਰ ਕਿਤੇ ਦੂਰੋਂ ਚੱਲ ਕੇ ਆਉਂਦਾ ਕੋਈ, ਕਿਉਂਕਿ ਜਦੋਂ ਕੋਲੇ ਆਉਂਦਾ ਬਾਈ, ਕੋਲੇ ਆ ਕੇ ਚਲੋ ਹਰੇਕ ਵੀਰ ਦਾ ਭਾਵ ਨਹੀਂ ਹੁੰਦਾ।
ਹੂੰ
ਇਹ ਵਹਿੜ ਆ ਜਿਹੜੀ ਵੱਡੇ ਢਾਂਚੇ ਦੀ ਆ, ਜਿੱਦਣ ਤਿਆਰ ਹੋ ਗਈ ਕਿ 40 45 ਦੀ ਵਿਕ ਸਕਦੀ ਆ।
ਹੂੰ ਸਹੀ। ਇਹਦੀ ਕੀ ਡਿਟੇਲ ਹੈ?
ਇਹ ਬਾਈ ਦੂਜਾ ਸੂਆ ਸੂਗੀ, 20 22 ਕਿਲੋ ਦੁੱਧ ਦਿੱਤਾ ਹੋਇਆ।
ਹੂੰ
ਇਹ 82,000 ਰੁਪਏ ਦੀ ਵਹਿੜ ਦੇ ਦਾਂਗੇ ਬਾਈ ਆਪਾਂ, ਕੋਈ ਵੀ ਭਰਾ ਹੋਇਆ।
ਹੂੰ
ਅੱਗੇ ਇੱਕ ਵਹਿੜ ਬਾਈ ਆ ਆਈ ਆ ਕੱਚੀ, ਇਹ ਆਪਣੇ ਕੋਲ ਹੀ ਗਈ ਹੋਈ ਆ, 1.25 ਲੱਖ ਰੁਪਏ ਦੀ ਆਪਾਂ ਇਹ ਸੇਲ ਕੀਤੀ ਸੀ।
ਹੂੰ ਹੂੰ
ਇਹ ਬਾਈ ਜੀ 7 ਮਹੀਨਿਆਂ ਦੀ ਪ੍ਰੈਗਨੈਂਟ ਆ ਤੇ 2 ਮਹੀਨੇ ਦੇ ਪੈਂਡਿੰਗ ਆ।
ਹੂੰ
ਅੱਗੇ ਬਹੁਤ ਸੋਹਣੀ ਰੁੱਤ ਸੂ, ਕਿਸੇ ਭਰਾ ਨੇ ਵੀ ਕੇਅਰ ਸਾਂਭਣ ਖਾਤਰ ਲੈਣੀ ਆ, ਤਿਆਰੀ ਦੀ ਆਪਾਂ ਗਾਰੰਟੀ ਦੇ ਦਾਂਗੇ, ਜੋ ਚੀਜ਼ ਆਪਣੇ ਕੋਲੇ ਤਿਆਰ ਹੋ ਕੇ ਗਈ ਸੀ ਇਹ।
ਠੀਕ ਹੈ,
ਵਧੀਆ ਢਾਂਚਾ ਬਾਈ, ਅੱਜ ਵਾਲਾ ਰੇਟ 85,000 ਰੁਪਏ ਦੀ ਵਹਿੜ ਦੇ ਦਾਂਗੇ ਜੇ ਕੋਈ ਭਰਾ ਲੈ ਜਾਂਦਾ ਹੋਇਆ। ਆਪਾਂ ਨੂੰ ਦੇਣੀ ਆ ਵਾਪਸ, ਸਵਾ ਦੀ ਆਪਾਂ ਲੈ ਲਾਂਗੇ।
ਠੀਕ ਹੈ ਦੋਸਤੋ। ਸੋ 2 ਮਹੀਨੇ ਸਾਂਭ ਕੇ ਤੁਹਾਨੂੰ ਨਫਾ ਦੇ ਦੂਗੀ। ਬਾਕੀ ਆ ਕੇ ਵੇਖ ਲਿਓ, ਪਾਸ ਕਰ ਲਿਓ ਤੇ ਚੈੱਕ ਕਰਵਾ ਸਕਦੇ ਹੋ। ਸੋ ਇਹ ਗਾਵਾਂ ਕੁਛ ਤੁਹਾਨੂੰ ਦਿਖਾ ਦੀਆਂ ਕਿ ਇਧਰ ਕ੍ਰਾਸ ਬਰੀਡ ਗਾਂ ਖੜੀ ਹੈ।
ਇਹਨੇ ਵੱਛੀ ਦਿੱਤੀ ਆ ਬਾਈ।
ਹੂੰ
ਇਹ ਵਹਿੜ ਬਾਈ ਆਪਾਂ ਦੇ ਦਾਂਗੇ 95,000 ਦੀ।
ਠੀਕ ਹੈ। ਸੋ ਇਹ 95।
ਬਾਕੀ ਸਾਰੇ ਤਰ੍ਹਾਂ ਦੇ ਭਾਅ ਨੇ ਬਾਈ, ਜਿੱਦਾਂ ਦਾ ਜਾਨਵਰ ਆ ਉਦਾਂ ਦੀ ਰੇਟ ਆ।
ਹੂੰ
ਬਾਕੀ ਵਹਿੜਾਂ ਵੀ ਬਾਈ ਇਹ ਨਹੀਂ ਹੈਗਾ ਵੀ ਇੱਕ ਦੋ ਹਲਕੀਆਂ ਫੁਲਕੀਆਂ ਲਾਈਆਂ, ਕਿਉਂਕਿ ਜਿੰਨੇ ਵੀ ਜਾਨਵਰ ਆ ਸਾਰੇ ਸਿਲੈਕਟਡ ਜਾਨਵਰ ਨੇ।
ਠੀਕ ਹੈ। ਸੋ ਤੁਸੀਂ ਲਿਜਾ ਸਕਦੇ ਹੋ ਜਿਹੜਾ ਪਸ਼ੂ ਤੁਹਾਨੂੰ ਜੱਚਦਾ, ਕੋਲ ਆ ਕੇ ਖੜ ਕੇ ਦੇਖਿਓ ਤੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ।